ਜਨਮ ਲੈਣ ਲੱਗੀ। ਉਹ ਸੋਚਣ ਵਾਸਤੇ ਮਜਬੂਰ ਹੋ ਗਿਆ ਵੀ ਸੰਤ ਸਿੰਘ ਵੀ ਚਿੱਠੀ ਵਿੱਚ ਇੱਧਰ ਹੀ ਇਸ਼ਾਰੇ ਕਰਦਾ ਹੈ ਤੇ ਮੇਰੀ ਤੇ ਮਾਂ ਪ੍ਰਤੱਖ ਦੱਸ ਰਹੀ ਹੈ ਸਾਡੇ ਨਾਲ ਵਾਪਰਿਆ ਕੀ। ਉਹਨੂੰ ਉਹ ਬੀਤੇ ਦਿਨ ਚੇਤੇ ਆਉਣ ਲੱਗੇ ਜਦੋਂ ਕਦੇ ਉਹਨੇ ਆਪਦੇ ਹੱਥਾਂ ਦੇ ਨਾਲ ਕੋਹਿਨੂਰ ਹੀਰਾ ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਦੇ ਹੱਥਾਂ ਤੇ ਰੱਖ ਕੇ ਆਖਿਆ ਸੀ ਵੀ ਮੈਂ ਆਇਆ ਹਾਂ ਪੰਜਾਬ ਤੋਂ ਤੇ ਆਹ ਹੀਰਾ ਮੈਂ ਤੁਹਾਨੂੰ ਤੋਹਫੇ ਵਜੋਂ ਦਿੰਦਾ ਏ। ਉਹਨੂੰ ਪਛਤਾਵਾ ਹੋਣ ਲੱਗਾ ਆਪਦੇ ਕੰਮ ਉੱਤੇ, ਉਹਨੂੰ ਨਫ਼ਰਤ ਹੋਣ ਲੱਗੀ ਅੰਗਰੇਜ਼ਾਂ ਤੋਂ। ਉਹਦੇ ਮਨ ਵਿੱਚ ਇਹ ਗੰਢਾਂ ਪੀਂਡੀਆਂ ਹੋਣ ਲੱਗੀਆਂ ਵੀ ਭਾਵੇਂ ਮੈਂ ਹਜ਼ਾਰਾਂ ਏਕੜ ਜ਼ਮੀਨ ਇੰਗਲੈਂਡ ਵਿੱਚ ਖਰੀਦ ਲਈ ਹੈ, ਇਹ ਸੁੱਖ ਸ਼ਾਇਦ ਮੈਨੂੰ ਤੇ ਜੀਵਨ ਵਿੱਚ ਸੁੱਖ ਦੇ ਦੇਣਾ, ਪਰ ਸਾਡੀ ਕੌਮੀਅਤ ਗੁਲਾਮਾਂ ਦੀ ਗੁਲਾਮ ਬਣ ਕੇ ਰਹਿ ਜਾਏਗੀ। ਮੈਨੂੰ ਰਾਜ ਭਾਗ ਵਾਸਤੇ ਸੋਚਣਾ ਚਾਹੀਦਾ ਹੈ। ਸੁੱਤੀ ਚੇਤਨਾ ਰਾਜਾ ਦਲੀਪ ਸਿੰਘ ਜੀ ਉਹਦੀ ਮਾਂ ਨੇ ਕਹਿਣ ਤੋਂ ਭਾਵ ਜਗਾ ਦਿੱਤੇ। ਆਖਰ ਦੋ ਸਾਲ ਲੰਘੇ। ਹਰ ਬੰਦੇ ਦੀ ਜ਼ਿੰਦਗੀ ਚੋਂ ਪੜਾਅ ਆਉਣਾ ਜਿਹਨੂੰ ਮੌਤ ਆਖਿਆ ਜਾਂਦਾ। ਸ਼ਾਇਰ ਆਂਹਦਾ, ਆਉਣ ਜਾਣ ਜਹਾਨ ਦੇ ਵਿੱਚ ਬਣਿਆ, ਬੰਦਾ ਵਾਂਗ ਮੁਸਾਫਰਾ ਉੱਠ ਜਾਂਦਾ, ਉਦੋਂ ਜੀਵ ਦੀ ਕੋਈ ਨਾ ਪੇਸ਼ ਜਾਏ, ਜਦੋਂ ਜੱਗ ਚੋਂ ਚੋਗ ਨਖੁੱਟ ਜਾਂਦਾ। ਸਾਇੰਸਦਾਨ ਵੀ ਮੁੜ ਨਾ ਜੋੜ ਸਕਣ, ਤਾਰਾ ਜ਼ਿੰਦਗੀ ਦਾ ਜਦੋਂ ਟੁੱਟ ਜਾਂਦਾ, ਕੋਈ ਬਾਜ ਮੌਤ ਦਾ ਪੈਂਦਾ ਜਰਨੈਲ ਸਿੰਘਾ ਘੁੱਗੀ ਵਾਂਗ ਮਰੋੜ ਕੇ ਸੁੱਟ ਜਾਂਦਾ। ਰਾਣੀ ਜਿੰਦ ਕੌਰਾਂ ਹੁਣ ਬਿਲਕੁਲ ਨਕਾਰੀ ਹੋ ਚੁੱਕੀ ਸੀ। ਇਹ ਜੀਵਨ ਉਹਦਾ ਪਛਤਾਵੇ ਦਾ ਜੀਵਨ ਸੀ। ਜਿਹੜੇ ਅੰਗਰੇਜ਼ਾਂ ਨੇ ਇੰਨਾ ਧੱਕਾ ਜਿੰਦਾਂ ਨਾਲ ਕੀਤਾ ਹੋਵੇ ਤੇ ਉਹਨਾਂ ਦੇ ਮੁਲਕ ਵਿੱਚ ਦੱਸੋ ਜਿੰਦਾਂ ਕਿੰਨਾ ਕੁ ਸੁੱਖ ਦਾ ਸਾਹ ਲੈ ਸਕਦੀ ਸੀ। ਉਹਨੇ ਫਿਰ ਆਖਰੀ ਦਿਨ ਜਿੱਦਣ ਜਿੰਦਾਂ ਦੀ ਮੌਤ ਹੋਣੀ ਨਾ, ਦਲੀਪ ਸਾਹਮਣੇ ਸੀ ਤੇ ਦਲੀਪ ਦੇ ਹੱਥ ਆਪਦੇ ਹੱਥਾਂ 'ਚ ਫੜੇ ਹੋਏ ਤੇ ਕਹਿ ਦਿੱਤਾ, ਹੁਣ ਸਾਹ ਤੇ ਸਰੀਰ ਮੇਰਾ ਸਾਥ ਦੇਣ ਮੁੱਕਰ ਹੁੰਦੇ ਜਾ ਰਿਹਾ ਹੈ। ਪ੍ਰਾਣ ਪੰਖੇਰੂ ਉਡਾਰੀ ਮਾਰ ਕੇ ਉਸ ਸੰਸਾਰ ਵਿੱਚ ਬੇਟਾ ਚਲੇ ਚੱਲੇ ਆ ਜਿੱਥੋਂ ਮੁੜ ਕੇ ਬੰਦਾ ਦੁਬਾਰਾ ਮੁੜ ਕੇ ਨਹੀਂ ਆਉਂਦਾ। ਤੇ ਮਰਨ ਤੋਂ ਪਹਿਲਾਂ, ਵੇ ਪੁੱਤਰਾ, ਮੇਰੇ ਦਿਲ ਦੀ ਇੱਕੋ ਤਮੰਨਾ ਵੀ ਇਹ ਦੇਸ਼ ਪਰਾਇਆਂ ਦਾ ਦੇਸ਼, ਪਰਦੇਸ, ਪਰ ਦੇਸ਼ ਦੋ ਸ਼ਬਦਾਂ ਦਾ ਜੋੜ। ਪਰ ਦਾ ਅਰਥ ਹੈ ਪਰਾਇਆ, ਤੇ ਜਿਹੜਾ ਪਰਦੇਸ ਹੈ ਉਹ ਦੇਸ਼ ਹੀ ਪਰਾਇਆਂ ਦਾ। ਹੁਣ ਤੇ ਪੰਜਾਬੀ ਉੱਥੇ ਆਮ ਮਿਲ ਜਾਂਦੇ ਆ ਨਾ, ਜਿਹੜੇ ਯੁੱਗਾਂ ਦੀ ਮੈਂ ਗੱਲ ਕਰਦਾ ਉਦੋਂ ਪੰਜਾਬੀ ਕਿੱਥੇ ਮੱਥੇ ਲੱਗਦਾ ਸੀ ਬੰਦੇ ਦੇ। ਕ੍ਰਿਸਚਨ ਸਕੂਲਾਂ 'ਚ ਦਲੀਪ ਨੂੰ ਪੜ੍ਹਾਇਆ ਗਿਆ। ਜਿੰਦਾਂ ਨੂੰ ਉਹ ਧਰਤੀ ਬਿਲਕੁਲ ਬੁਰੀ ਤੇ ਭੈੜੀ ਲੱਗਦੀ ਸੀ। ਉਹਨੇ ਆਖਿਆ, ਵੇ ਦਲੀਪ, ਜਦੋਂ ਮੇਰੀ ਮ੍ਰਿਤੂ ਹੋ ਜੇ, ਵੇਖ ਕੇ ਵੇਖੀਂ ਗੁਨਾਹ ਨਾ ਕਰੀਂ, ਮੈਨੂੰ ਇੱਥੇ ਨਾ ਸਾੜੀਂ, ਮੈਂ ਚਾਹੁੰਦੀ ਹਾਂ ਮੇਰਾ ਸੰਸਕਾਰ ਲਾਹੌਰ ਕੀਤਾ ਜਾਏ। ਮਹਾਰਾਜਾ ਰਣਜੀਤ ਸਿੰਘ ਦੇ ਪੈਰਾਂ ਵਾਲੇ ਪਾਸੇ ਪੁੱਤ ਮੇਰੀ ਮੜ੍ਹੀ ਚਿਣ ਕੇ ਤੇ ਮੈਨੂੰ ਅੱਗ ਲਾ ਦੀਂ। ਮੈਂ ਚਾਹੁੰਦੀ ਹਾਂ ਮਰਨ ਤੋਂ ਬਾਅਦ ਮੈਂ ਪੁਰਸਕੂਨ ਆਪਦੇ ਪਤੀ ਸ਼ੇਰ ਪੰਜਾਬ ਦੇ ਚਰਨਾਂ ਵਿੱਚ ਰਵਾਂ। ਸਰੀਰ ਛੱਡਣ ਤੋਂ ਪਹਿਲਾਂ ਤੱਕੋ ਮਹਾਰਾਣੀ ਜਿੰਦ ਕੌਰਾਂ ਰਾਜਾ ਦਲੀਪ ਸਿੰਘ ਨਾਲ ਵਿਰੋਧੀ ਕਰਦਿਆਂ ਕੀ ਕਹਿੰਦੀ ਹੈ, ਤੇ ਉਹ ਪੇਸ਼ ਕੀਤਾ ਜਾਂਦਾ।
ਸਮਾਂ ਆਖਰੀ ਜਿੰਦਾਂ ਦੇ ਉੱਤੇ ਆਇਆ ਗਾ, ਕੁੰਡਾ ਜ਼ਿੰਦਗੀ ਦਾ ਮੌਤ ਖੜਕਾਇਆ ਗਾ। ਉਹ ਉਹਨੇ ਘੁੱਟ ਕੇ ਦਲੀਪ ਛਾਤੀ ਲਾਇਆ ਗਿਆ, ਨਿਗਾਹ ਗਈ ਪੰਜਾਬ ਦੇ ਉੱਤੇ। ਮੈਨੂੰ ਮੋਈ ਨੂੰ ਮੋਈ ਨੂੰ ਦਲੀਪ ਬੇਬਾ ਲੈ ਜਵੀਂ ਪਤੀ ਦੀ ਸਮਾਧ ਦੇ ਉੱਤੇ, ਪਤੀ ਦੀ ਸਮਾਧ ਦੇ ਉੱਤੇ।
ਮੈਨੂੰ ਵੇਖਣਾ ਨਾ ਮਿਲਿਆ ਪੰਜਾਬ ਵੇ, ਦੁੱਖ ਕੈਦਾਂ ਵਿੱਚ ਝੱਲੇ ਬੇਹਿਸਾਬ ਵੇ। ਕਿਹੜਾ ਹੋਈ ਸੱਚ ਨਾਰ ਤੋਂ ਆਜ਼ਾਦ ਵੇ, ਤੇ ਮਾਸੀ ਬੋਲੀ ਦੀ ਮਜ਼ਾਕ ਨਾ। ਮੈਨੂੰ ਗੈਰਾਂ ਦੀ ਗੈਰਾਂ ਦੀ ਧਰਤ ਤੇ ਜੇ ਸਾੜਿਆ, ਸੜ ਜੂਗੀ ਮੇਰੀ ਆਤਮਾ, ਸੜ ਜੂਗੀ ਮੇਰੀ ਆਤਮਾ।
ਦਿਨ ਭੁੱਲਦੇ ਨਾ ਰੰਗਲੇ ਪੰਜਾਬ ਦੇ, ਮਾਣੇ ਸ਼ੱਕਰ ਜੋ ਸਿਰ ਤੇ ਜਨਾਬ ਦੇ, ਝੰਡੇ ਝੁੱਲਦੇ ਸਿੱਖ ਦੇ ਸਿੰਘ ਸਾਹਿਬ ਦੇ ਜੇਲ੍ਹ ਚਨਾਬ ਦੇ ਉੱਤੇ। ਮੈਨੂੰ ਮੋਈ ਨੂੰ ਮੋਈ ਨੂੰ ਦਲੀਪ ਬੇਬੇ ਲੈ ਜਵੀਂ ਪਤੀ ਦੀ ਸਮਾਧ ਦੇ ਉੱਤੇ, ਪਤੀ ਦੀ ਸਮਾਧ ਦੇ ਉੱਤੇ।
ਮੈਨੂੰ ਪਤੀ ਦੇ ਪੈਰਾਂ 'ਚ ਦੇਵੀ ਰੱਖ ਲੈ, ਮੈਨੂੰ ਪਤੀ ਦੇ ਪੈਰਾਂ 'ਚ ਦੇਵੀ ਰੱਖ ਵੇ, ਜੋ ਬੀਤੀਆਂ ਜਿੰਦਾਂ ਨਾ ਦੇਵੀ ਦੱਸ ਵੇ, ਜੈਸੇ ਰੁਲਦਾ ਗਲੀਆਂ ਦੇ ਕੱਖ ਵੇ, ਹੋਇਆ ਜਿੰਦਾ ਦਾ ਖਾਤਮਾ। ਮੈਨੂੰ ਗੈਰਾਂ ਦੀ ਗੈਰਾਂ ਦੀ ਧਰਤ ਤੇ ਜੋ ਸਾੜਿਆ, ਸੜ ਜੂਗੀ ਮੇਰੀ ਆਤਮਾ, ਸੜ ਜੂਗੀ ਮੇਰੀ ਆਤਮਾ।
ਖੋਲ ਦੱਸੀ ਜੋ ਜੋ ਕੀਤੀਆਂ ਗਦਾਰਾਂ ਨੇ, ਬੇੜੀ ਡੋਬੀ ਕਿਵੇਂ ਗੋਰੇ ਦਿਆਂ ਯਾਰਾਂ ਨੇ, ਬੜਾ ਮਾਣ ਕੀਤਾ ਸਿੱਖ ਸਰਦਾਰਾਂ ਨੇ ਖਾਨ ਸਿੰਘ ਸਾਹਿਬ ਦੇ ਉੱਤੇ। ਮੈਨੂੰ ਮੋਈ ਨੂੰ ਮੋਈ ਨੂੰ ਦਲੀਪ ਬੇਬੇ ਲੈ ਜਵੀਂ ਪਤੀ ਦੀ ਸਮਾਧ ਦੇ ਉੱਤੇ, ਪਤੀ ਦੀ ਸਮਾਧ ਦੇ ਉੱਤੇ।
ਸਾਰੇ ਦੱਸਦੀ ਪਤੀ ਨੂੰ ਮੇਰਾ ਹਾਲ ਵੇ, ਤੇ ਕਈ ਸ਼ਾਨ ਨੱਸ ਕੇ ਨੇਪਾਲ ਵੇ, ਰੋ ਰੋ ਕੇ ਲਗਾਏ ਕਈ ਸਾਲ ਵੇ, ਕਿੱਥੇ ਨਿਕਲੇ ਸੀ ਪਰਾਤਮਾ। ਮੈਨੂੰ ਗੈਰਾਂ ਦੀ ਗੈਰਾਂ ਦੀ ਧਰਤ ਤੇ ਜੋ ਸਾੜਿਆ, ਸੜ ਜੂਗੀ ਮੇਰੀ ਆਤਮਾ, ਸੜ ਜੂਗੀ ਮੇਰੀ ਆਤਮਾ।
ਮੈਨੂੰ ਪਤੀ ਜੀ ਦੇ ਚਰਨਾਂ 'ਚ ਕਰਦੀ, ਹਾਮੀ ਲਾਡਲੇ ਪੁੱਤਾ ਤੂੰ ਮੇਰੀ ਭਰਦੀ। ਕਹਿ ਦੀ ਨਜ਼ਰ ਹੁਣ ਕਰਦੀ ਤੇ ਜਗ੍ਹਾ ਬਰਬਾਦ ਦੇ। ਮੈਨੂੰ ਕੋਈ ਨੂੰ ਕੋਈ ਨੂੰ ਤਕਲੀਫ ਦੇ ਕਨੈੜੀ, ਪਤੀ ਦੀ ਸਮਾਧ ਦੇ, ਪਤੀ ਦੀ ਸਮਾਧ ਦੇ।
ਉਹ ਦੋ ਨਸੀਬਾਂ ਵਾਲਾ ਵੱਢਣਾ। ਦੋ ਦੋ ਟਿੱਕੀਆਂ ਨਸੀਬਾਂ ਵਾਲਾ ਵੱਢਣਾ, ਸਮਾਂ ਆਉਣ ਤੇ ਜਹਾਨ ਪੈਂਦਾ ਛੱਡਣਾ। ਤੇਰਾ ਲੱਗਣਾ ਦਾ ਪਿੰਡ ਪਾਰ ਲੱਗਣਾ ਤੇ ਪੁੱਛਦਾ ਕੋਈ ਜਾਣਨਾ। ਮੈਨੂੰ ਗੈਰਾਂ ਦੀ ਗੈਰਾਂ ਦੀ ਕਰਤ ਤੇ ਸਾਰਿਆ ਸਾਰੇ ਜੂਗੀ ਮੇਰੀ ਆਤਮਾ, ਸਾਰੇ ਜੂਗੀ ਮੇਰੀ ਆਤਮਾ।
ਜਿੰਦਾਂ ਨੇ ਵਾਅਦਾ ਲਿਆ ਮਹਾਰਾਜਾ ਦਲੀਪ ਸਿੰਘ ਤੋਂ ਵੀ ਮੇਰਾ ਸੰਸਕਾਰ ਤੂੰ ਲਾਹੌਰ ਕਰਕੇ ਕਰੇ। ਰਾਣੀ ਜਿੰਦ ਕੌਰਾਂ ਦੀ ਮ੍ਰਿਤਿੂ ਹੋ ਗਈ ਤੇ ਦਲੀਪ ਉਹਨਾਂ ਜ਼ਿੰਮੇਵਾਰੀਆਂ ਨੂੰ ਮਹਿਸੂਸ ਕਰਦਾ ਹੈ। ਉਹ ਚਾਹੁੰਦਾ ਸੀ ਲਾਹੌਰ ਲਿਆ ਕੇ ਰਾਣੀ ਜਿੰਦ ਕੌਰਾਂ ਦਾ ਅੰਤਿਮ ਸੰਸਕਾਰ ਕੀਤਾ ਜਾਏ, ਪਰ ਅੰਗਰੇਜ਼ ਨਾ ਮੰਨੇ। ਆਖਰ ਫਿਰ ਉਹਨੇ ਕੀ ਕੀਤਾ? ਵਿਚਾਰੇ ਬਦਕਿਸਮਤ ਬਾਦਸ਼ਾਹ ਨੇ ਨਾ ਆਪਦੀ ਮਾਂ ਨੂੰ ਇੱਕ ਲੱਕੜ ਦੇ ਬਕਸੇ ਵਿੱਚ ਪਾ ਕੇ ਇੰਗਲੈਂਡ ਵਿੱਚ ਇਮਾਰਤ ਵਜੋਂ ਇੱਕ ਕਬਰਸਤਾਨ ਵਿੱਚ ਉਹ ਬਕਸਾ ਉਤਾਰ ਦਿੱਤਾ ਵੀ ਜਦੋਂ ਅੰਗਰੇਜ਼ ਆਗਿਆ ਦੇਣਗੇ, ਦੁਬਾਰਾ ਕੱਢ ਕੇ ਪੰਜਾਬ ਲਿਆ ਕੇ ਮਹਾਰਾਣੀ ਜਿੰਦਾਂ ਦਾ ਸੰਸਕਾਰ ਕਰਾਂਗੇ। ਕੋਰਟ ਵਿੱਚ ਕੇਸ ਲਾਇਆ ਗਿਆ। ਆਖਰ ਫੈਸਲਾ ਆ ਗਿਆ, ਛੇ ਮਹੀਨੇ ਲੰਘਣ ਤੋਂ ਬਾਅਦ, ਦਲੀਪ ਸਿੰਘ, ਤੂੰ ਆਪਣੀ ਮਾਂ ਦਾ ਸੰਸਕਾਰ ਤਾਂ ਕਰ ਸਕਦਾ ਹੈ, ਪਰ ਪੰਜਾਬ ਵਿੱਚ ਨਹੀਂ ਜਾ ਕੇ ਕਰ ਸਕਦਾ। ਤੈਨੂੰ ਨਾਸਿਕ ਤੱਕ, ਉਹ ਬੰਬਈ ਦੇ ਏਰੀਏ ਤੱਕ ਜਾਣ ਦੀ ਆਗਿਆ ਆ, ਜੇ ਤੇਰੀ ਇੱਛਾ ਤੇ ਆਪਣੀ ਮਾਂ ਨੂੰ ਤੇ ਲੈ ਕੇ ਤੁਰ ਪਾ। ਅੱਖਾਂ 'ਚ ਅੱਥਰੂ ਸਨ। ਅੱਜ ਕੋਈ ਉਹਦਾ ਆਪਦਾ ਦੇ ਕੋਲੇ ਨਹੀਂ। ਉਹਨੇ ਕਬਰ ਵਿੱਚੋਂ ਦੁਬਾਰਾ ਆਪਣੀ ਮਾਂ ਨੂੰ ਕੱਢਿਆ। ਇੱਕ ਸਟੀਮਰ ਦੇ ਰਾਹੀਂ ਸਮੁੰਦਰੀ ਰਸਤੇ ਥੋਣੀ ਮਹਾਰਾਜਾ ਦਲੀਪ ਸਿੰਘ ਸਾਹਿਬ ਜੀ ਆ ਗਿਆ ਬੰਬਈ ਦੇ ਇਲਾਕੇ ਤੇ ਨਰਮਦਾ ਨਦੀ ਦੇ ਕੰਢੇ ਤੇ। ਵਿਚਾਰੇ ਨੇ ਲੱਕੜਾਂ ਇਕੱਠੀਆਂ ਕੀਤੀਆਂ, ਆਪਣੇ ਆਪੇ ਮਾਂ ਦਾ ਵਜੂਦ ਉਹਦੇ ਉੱਤੇ ਰੱਖਿਆ ਗਿਆ ਸਾਰਾ ਬਕਸਾ। ਆਪੇ ਵਿਚਾਰੇ ਨੇ ਅਰਦਾਸ ਕੀਤੀ ਤੇ ਰਾਣੀ ਜਿੰਦ ਕੌਰ ਦੇ ਪਵਿੱਤਰ ਸਰੀਰ ਨੂੰ ਲਾਂਬੂ ਲਾ ਧਾਹੀਂ ਮਾਰ ਮਾਰ ਕੇ ਰੋਂਦਾ ਸੀ ਤੇ ਉਹ ਆਪਦੀ ਕਿਸਮਤ ਨੂੰ ਕੋਸ ਕੋਸ ਕੇ ਕਹਿ ਰਿਹਾ ਸੀ, ਕੋਈ ਰੀਝ ਸੀ ਮੇਰੇ ਤੋਂ ਬਾਅਦ ਮੇਰੀ ਮਾਂ ਨੇ ਜਿਹੜੀ ਪ੍ਰਗਟ ਕੀਤੀ, ਮੈਂ ਉਹਦਾ ਸੰਸਕਾਰ ਵੀ ਪੰਜਾਬ ਦੀ ਧਰਤੀ ਤੇ ਨਹੀਂ ਕਰ ਸਕਦਾ। ਰੱਬਾ, ਕਿਹੜੇ ਯੁੱਗ ਦਾ ਮੇਰੇ ਤੋਂ ਵੈਰ ਲਿਆ? ਜੇ ਹਵਾ ਦਾ ਬੁੱਲਾ ਹੁੰਦਾ ਤਾਂ ਹੀ ਨਿਕਲ ਜਾਂਦੀਆਂ ਦਲੀਪ ਦੀਆਂ ਉੱਥੇ ਖੜੇ ਦੀਆਂ, ਤੇ ਉਹ ਹਵਾ ਨਾਲ ਗੱਲਾਂ ਕਰਦੇ ਕਹਿੰਦਾ ਸੀ, ਆਏ ਹੋਏ ਵਾਹ, ਜੇ ਚਾਰ ਇੰਚ ਵੀ ਇੱਥੋਂ ਚੁੱਕ ਕੇ ਆਓ ਲਾਹੌਰ ਮੇਰੇ ਪਿਓ ਦੇ ਪੈਰਾਂ ਵਿੱਚ ਜਾ ਕੇ ਰੱਖ ਦੇਗਾ ਤੇ ਮੈਂ ਆਪਦੀ ਮਾਂ ਦੇ ਅੱਗੇ ਸ਼ਰਮਿੰਦਾ ਨਾ ਹੋਵਾਂ। ਪਰ ਵਕਤ ਸਾਧ ਸੰਗਤ ਕਿਸੇ ਨੂੰ ਬਖਸ਼ਦਾ ਨਹੀਂ। ਰਾਜਾ ਦਲੀਪ ਸਿੰਘ ਦੀਆਂ ਰੀਝਾਂ ਅਧੂਰੀਆਂ ਰਹਿ ਗਈਆਂ। ਉੱਥੋਂ ਵਾਪਸ ਮਹਾਰਾਜਾ ਦਲੀਪ ਸਿੰਘ ਇੰਗਲੈਂਡ ਚਲਿਆ ਗਿਆ। ਇਹਦੀਆਂ ਦੋ ਸ਼ਾਦੀਆਂ ਦਾ ਜ਼ਿਕਰ, ਇਹਦੀ ਉਮਤ ਹੋਈ, ਸੰਤਾਨ ਹੋਈ, ਆਖਰੇ ਪੰਜਾਬ ਲਈ ਤੜਫਣ ਲੱਗਾ। ਮੈਂ ਇੱਕ ਚੀਜ਼ ਹੋਰ ਕਹਿ ਕੇ ਫਿਰ ਸਮਾਪਤੀ ਕਰ ਦੇਣੀ ਹੈ, ਕਿਉਂਕਿ ਪ੍ਰਬੰਧਕ ਵੀਰਾਂ ਨੇ ਮੇਰੇ ਗਲ 'ਚ ਸਰੋਪਾ ਪਾ ਦਿੱਤਾ ਹੈ। ਇਸ ਪ੍ਰਕਾਰ ਦੀ ਨਿਸ਼ਾਨੀ ਹੈ ਕਿ ਸਮਾਂ ਮੁੱਕ ਗਿਆ। ਦਸ ਕੁ ਮਿੰਟ ਤੁਹਾਡੇ ਹੋਰ ਲੈ ਕੇ ਇੱਕ ਵੰਨਗੀ ਹੋਰ ਕਹਿ ਕੇ ਮਹਾਰਾਜਾ ਦਲੀਪ ਸਿੰਘ ਦੇ ਅੰਤਮ ਦਰਸ਼ਨ ਕਰਵਾ ਕੇ ਮੈਂ ਫਤਿਹ ਬੁਲਾਉਣ ਜਾ ਰਿਹਾ। ਇਹਨੇ ਬਗਾਵਤ ਕੀਤੀ ਅੰਗਰੇਜ਼ ਦੇ ਖਿਲਾਫ, ਆਪਦੀਆਂ ਰਾਣੀਆਂ ਨੂੰ ਤੇ ਆਪਦੇ ਪਰਿਵਾਰ ਨੂੰ ਲੈ ਕੇ ਇਹ ਪੰਜਾਬ ਵੱਲ ਨੂੰ ਬਿਨਾਂ ਦੱਸਿਆ ਅੰਗਰੇਜ਼ ਨੂੰ ਦੌੜਿਆ, ਪਰ ਰਸਤੇ 'ਚ ਮਹਾਰਾਜਾ ਦਲੀਪ ਸਿੰਘ ਫੜਿਆ ਗਿਆ ਤੇ ਰਮਾਨਾ ਤੇ ਫੇਰ ਪਾਣੀ ਪੈ ਗਿਆ। ਹੁਣ ਇੰਗਲੈਂਡ 'ਚ ਇਹਦਾ ਜੀ ਨਹੀਂ ਲੱਗਦਾ, ਇਹ ਤੜਫਦਾ ਹੈ। ਇਹਨੇ ਜਿਹੜੀ ਜ਼ਮੀਨ ਇੰਗਲੈਂਡ ਵਿੱਚ ਖਰੀਦੀ ਹੈ ਨਾ, ਉਹ ਸਾਰੀ ਸਰੋਤ ਕਹਿੰਦੇ ਆ ਕਰਜ਼ੇ ਦੇ ਉੱਤੇ ਸੀ। ਤੇ ਗੋਰੇ ਇੰਨੇ ਸ਼ਾਤਰ ਹੈ, ਜਦੋਂ ਆਪਦੀ ਪੈਨਸ਼ਨ ਵਿੱਚੋਂ ਇੱਕ ਕਿਸ਼ਤ ਕਰਜ਼ੇ ਦੀ ਲਾਹੁਣ ਦਾ ਜ਼ਿਕਰ ਕਰਦਾ, ਅੰਗਰੇਜ਼ੀ ਬੈਂਕਾਂ ਉਹ ਕਿਸ਼ਤ ਨਹੀਂ ਸੀ ਰਿਸੀਵ ਕਰਦੀ। ਅੰਗਰੇਜ਼ ਜਾਣਦਾ ਸੀ ਜੇ ਜਿਉਂਦੇ ਜੀ ਮਹਾਰਾਜੇ ਦਲੀਪ ਦੇ ਇੰਗਲੈਂਡ ਵਾਲੀ ਸਾਰੀ ਸੰਪਤੀ ਕਰਜ਼ਾ ਮੁਕਤ ਕਰ ਲਈ ਨਾ, ਇਹਦੇ ਤੇ ਸਦੀਵੀ ਅਧਿਕਾਰ ਇਹਦਾ ਤੇ ਇਹਦੀ ਔਲਾਦ ਦਾ ਬਣ ਜਾਏਗਾ, ਤੇ ਅਸੀਂ ਇੰਜ ਕਰੀਏ, ਕਿਸ਼ਤ ਨਾ ਰਿਸੀਵ ਕਰੀਏ, ਕਰਜ਼ਾ ਇਹਦੇ ਸਿਰ ਰਹਿਣ ਦਿਆਂਗੇ, ਜਦੋਂ ਮਰ ਜਾਏਗਾ ਇਹ ਕਹਿ ਕੇ ਜ਼ਬਤ ਕਰ ਲਾਂਗੇ ਵੀ ਮਹਾਰਾਜਾ ਦਲੀਪ ਸਿੰਘ ਤੋਂ ਆਪਦੀ ਸੰਪਤੀ ਕਰਜ਼ਾ ਮੁਕਤ ਨਹੀਂ ਕੀਤੀ ਗਈ। ਇਦਾਂ ਹੀ ਵਾਪਰਿਆ ਮਹਾਰਾਜਾ ਦਲੀਪ ਸਿੰਘ ਦੇ ਨਾਲ। ਆਖਰ ਕਹਿੰਦੇ ਫੇਰ ਦੁਬਾਰਾ ਕੱਲਾ ਮਹਾਰਾਜਾ ਦਲੀਪ ਸਿੰਘ ਇਹ ਸੋਚ ਕੇ ਅੰਗਰੇਜ਼ ਦੇ ਖਿਲਾਫ ਬਗਾਵਤ ਦਾ ਝੰਡਾ ਚੁੱਕ ਲੈਂਦਾ ਹੈ ਵੀ ਅਮਰੀਕਾ, ਕੈਨੇਡਾ, ਜਰਮਨ, ਫਰਾਂਸ, ਰੂਸ, ਇਹ ਬਹੁਤ ਵੱਡੀਆਂ ਸ਼ਕਤੀਆਂ ਨੇ ਵਿਸ਼ਵ ਦੀਆਂ, ਤੇ ਮੈਂ ਇਹਨਾਂ ਤੋਂ ਫੌਜੀ ਮਦਦ ਮੰਗਦਾ, ਜੇ ਮੈਨੂੰ ਫੌਜ ਦੇ ਦੇਣ ਤੇ ਮੈਂ ਲੜ ਕੇ ਅੰਗਰੇਜ਼ਾਂ ਨਾਲ ਆਪਣਾ ਰਾਜ ਦੁਬਾਰਾ ਸੁਤੰਤਰ ਤੇ ਆਜ਼ਾਦ ਕਰਵਾ ਲਵਾਂ। ਗੁਲਾਮੀ ਨਹੀਂ ਸਵੀਕਾਰ ਹੁੰਦੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਅੰਦਰ ਗੈਰਤ ਉਛਾਲੇ ਮਾਰਦੀ। ਕਹਿੰਦੇ ਰਾਜਾ ਦਲੀਪ ਸਿੰਘ ਤਰਸਦਾ ਰਿਹਾ, ਕਿਸੇ ਤਾਕਤ ਤੇ ਸ਼ਕਤੀ ਨੇ ਮਹਾਰਾਜਾ ਦਲੀਪ ਸਿੰਘ ਦਾ ਸਾਥ ਨਾ ਦਿੱਤਾ।
ਜਰਮਨ ਆ ਕੇ ਇੱਕ ਜਾਲੀ ਪਾਸਪੋਰਟ ਬਣਾ ਕੇ ਹਿੰਦੁਸਤਾਨ ਆਉਣ ਲੱਗਾ। ਉੱਥੇ ਵੀ ਮਹਾਰਾਜਾ ਦਲੀਪ ਸਿੰਘ ਫੜਿਆ ਗਿਆ। ਆਖਰ ਬਦਕਿਸਮਤ ਰਾਜਾ ਦਲੀਪ ਸਿੰਘ ਰੂਸ ਚਲਿਆ ਜਾਂਦਾ। ਰੂਸ ਦੇ ਹਾਕਮ ਨੂੰ ਇਹਨੇ ਚਿੱਠੀ ਲਿਖੀ, ਮੈਂ ਦਲੀਪ ਹਾਂ, ਸ਼ੇਰੇ ਪੰਜਾਬ ਦਾ ਪੁੱਤ ਹਾਂ, ਧੋਖੇ ਦੇ ਨਾਲ ਗੋਰਿਆਂ ਨੇ ਮੇਰਾ ਰਾਜ ਖੋਹ ਲਿਆ ਹੈ, ਮੈਂ ਫੌਜੀ ਮਦਦ ਮੰਗਦਾ ਹਾਂ, ਮੇਰੇ ਤੇ ਦਇਆ ਕਰਕੇ ਮੈਨੂੰ ਮਦਦ ਦਿੱਤੀ ਜਾਏ, ਮੈਂ ਦੁਬਾਰਾ ਆਪਦਾ ਰਾਜ ਕਾਇਮ ਕਰਨਾ ਹੈ। ਉਹਨਾਂ ਨੇ ਰਾਜਾ ਦਲੀਪ ਸਿੰਘ ਦੀ ਅਰਜ਼ੀ ਦੇ ਉੱਤੇ ਖਿਆਲ ਨਾ ਕੀਤਾ। ਕੌਣ ਕਿਸੇ ਨਾਲ ਵਿਗਾੜ ਕੇ ਖੁਸ਼ ਹੁੰਦਾ ਕਿਸੇ ਗਰੀਬ ਦੇ ਬਦਲੇ ਜਿਹਦੀ ਹਾਲਤ ਕੰਗਾਲਾਂ ਵਰਗੀ ਹੋਵੇ। ਰੂਸ ਤੋਂ ਵੀ ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਮਦਦ ਨਾ ਨਾ ਮਿਲੀ, ਸਿੱਖ ਇਤਿਹਾਸ ਕਹਿੰਦਾ ਫਿਰ ਇਹਦੇ ਕੋਲੇ ਕੋਈ ਚਾਰਾ ਨਹੀਂ ਸੀ। ਇਹਨੇ ਫਿਰ ਇੱਕ ਚਿੱਠੀ ਪੰਜਾਬ ਦੇ ਲੋਕਾਂ ਵੱਲ ਲਿਖੀ, ਉਹਦੇ ਜਿਹਨੇ ਫਤਿਹ ਬੁਲਾ ਕੇ ਲਿਖਿਆ ਸੀ, ਮੈਂ ਹਾਂ ਤੁਹਾਡਾ ਮਹਾਰਾਜਾ ਦਲੀਪ, ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਹੈ, ਜਿਹੜੇ ਹਿੰਦੁਸਤਾਨੀ ਲੋਕ ਹਨ ਉਹ ਜੀ ਪ੍ਰਤੀ ਅੱਠ ਆਨੇ ਤੇ ਜੀ ਪ੍ਰਤੀ ਇੱਕ ਇੱਕ ਰੁਪਈਆ ਮੈਨੂੰ ਦੇ ਦਿਓ, ਮੈਂ ਤੁਹਾਡਾ ਰਾਜ ਦੁਬਾਰਾ ਕਾਇਮ ਕਰ ਦਿਆਂਗਾ। ਇਹਦਾ ਨਿਸ਼ਾਨਾ ਸੀ ਕਿ ਯੂਰਪੀਅਨ ਫੌਜਾਂ ਭਰਤੀ ਕਰ ਲਾਂਗਾ, ਜੇ ਮਾਇਆ ਇਕੱਠੀ ਹੋ ਜੇ ਪੈਸੇ ਨਾਲ ਕੀ ਨਹੀਂ ਕੀਤਾ ਜਾ ਸਕਦਾ। ਤੇ ਸੱਚ ਜਾਣਿਆ, ਜਿਹੜੇ ਪੰਜਾਬੀਆਂ ਦੇ ਬੂਹੇ ਤੋਂ ਮੰਗਤਾ ਵੀ ਖਾਲੀ ਨਹੀਂ ਨਾ ਮੁੜਦਾ, ਉਹਨਾਂ ਪੰਜਾਬੀਆਂ ਨੂੰ ਆਪਦੇ ਮਹਾਰਾਜੇ ਦੇ ਜੋੜੇ ਹੱਥਾਂ ਤੇ ਤਰਸ ਨਾ ਆਇਆ। ਪੰਜਾਬ ਵਿੱਚੋਂ ਦਲੀਪ ਸਿੰਘ ਤੱਕ ਕੋਈ ਮਦਦ ਨਾ ਗਈ। ਰੂਸ ਵਿੱਚ ਬੈਠੇ ਨੂੰ ਇੱਕ ਮਾੜੀ ਖਬਰ ਪਹੁੰਚੇ, ਇਹਦੀ ਬੰਬਾ ਰਾਣੀ ਸਰੀਰ ਛੱਡ ਗਈ, ਟੁੱਟ ਗਿਆ ਮਹਾਰਾਜਾ ਦਲੀਪ। ਸਰੋਤ ਇੱਥੋਂ ਤੱਕ ਕਹਿੰਦੇ ਵੀ ਰੋਟੀ ਖਾਣ ਵਾਸਤੇ ਵੀ ਰੂਸ ਵਿੱਚ ਹੈ ਮਹਾਰਾਜਾ ਦਲੀਪ ਸਿੰਘ ਦੇ ਕੋਲੋਂ ਪੈਸਾ ਕੋਈ ਨਹੀਂ ਸੀ। ਜਿਹਨੇ ਦਾਨ ਕੀਤਾ ਹੋਵੇਗਾ ਉਹਦੇ ਤੋਂ ਮੰਗਿਆ ਨਹੀਂ ਜਾਂਦਾ, ਮਜਬੂਰੀ ਦਾ ਮਾਰਿਆ ਰੂਸ ਦੇ ਬਾਜ਼ਾਰਾਂ ਵਿੱਚ ਭਿਖਾਰੀ ਬਣਿਆ ਫਿਰਦਾ ਰਿਹਾ ਸ਼ੇਰੇ ਪੰਜਾਬ ਦਾ ਪੁੱਤ। ਨਾ ਤਕਦੀਰ ਨੂੰ ਤਰਸ ਆਇਆ ਤੇ ਨਾ ਸੰਸਾਰ ਦੇ ਲੋਕਾਂ ਨੂੰ। ਇਹ ਫਿਰ ਮੁੜ ਕੇ ਚਲਿਆ ਗਿਆ ਫਰਾਂਸ। ਫਰਾਂਸ ਦੇ ਇੱਕ ਵਪਾਰੀ ਦੀ ਪੁੱਤਰੀ ਨਾਲ ਇਹਦਾ ਵਿਆਹ ਹੋਇਆ ਸੀ। ਬੰਬਾ ਦੀ ਮੌਤ ਤੋਂ ਬਾਅਦ ਇੰਗਲੈਂਡ ਨਹੀਂ ਫਿਰ ਰਿਹਾ, ਇਹ ਫਿਰ ਫਰਾਂਸ ਵਿੱਚ ਰਿਹਾ। ਮੈਂ ਦੋ ਹਜ਼ਾਰ ਸੋਲਾਂ ਚ ਉਹ ਥਾਂ ਵੇਖ ਕੇ ਆਇਆ ਸਾਧ ਸੰਗਤ ਜਿੱਥੇ ਰਾਜਾ ਦਲੀਪ ਸਿੰਘ ਦੀ ਇੱਕ ਹੋਟਲ ਦੇ ਬੈਂਚ ਦੇ ਉੱਤੇ ਬੈਠੇ ਦੀ ਮੌਤ ਹੋਈ ਸੀ। ਇਹਨੂੰ ਵਿਚਾਰੇ ਨੂੰ ਲਕਵਾ ਹੋ ਗਿਆ, ਟੀਬੀ ਹੋ ਗਈ, ਬਿਮਾਰੀ ਨਾਲ ਪੀੜਤ ਹੈ। ਇਹਦਾ ਵੱਡਾ ਪੁੱਤ ਵਿਕਟਰ ਦਲੀਪ ਸਿੰਘ ਉਸ ਮੌਕੇ ਮਹਾਰਾਜਾ ਦਲੀਪ ਸਿੰਘ ਦੇ ਕੋਲ ਸੀ, ਜਿਸ ਮੌਕੇ ਖਾਲਸਾ ਰਾਜ ਦੇ ਆਖਰੀ ਬਾਦਸ਼ਾਹ ਬਾਦਸ਼ਾਹ ਨੇ ਫਰਾਂਸ ਵਿੱਚ ਆਖਰੀ ਸਵਾਸ ਲਏ। ਇਹਦੀ ਨਿਗਾਹ ਸਾਧ ਸੰਗਤ ਪੰਜਾਬ ਵੱਲ ਨੂੰ ਸੀ। ਇਹ ਤੜਫਦਾ ਤੇ ਯਾਦ ਕਰਦਾ ਸੀ ਤਰਸਿਆ ਹੋਇਆ ਪੰਜਾਬ ਦੀ ਮਿੱਟੀ ਨੂੰ ਰਾਜਾ ਦਲੀਪ ਸਿੰਘ ਫਰਾਂਸ ਵਿੱਚ ਜਿਸ ਕਦਰ ਆਪਦੇ ਸਾਹ ਪੂਰੇ ਕਰ ਰਿਹਾ ਹੈ। ਆਓ ਦਰਸ਼ਨ ਕਰੀਏ ਕਹਿ ਕੇ ਸਮਾਪਤੀ। ਮਹਾਰਾਜਾ ਦਲੀਪ ਸਿੰਘ ਫਰਾਂਸ ਦੀ ਧਰਤੀ ਤੇ ਪੰਜਾਬ ਨੂੰ ਤਰਸਦਾ ਤਰਸਦਾ ਦਮ ਇੰਜ ਤੋੜ ਗਿਆ।
ਸੰਨ ਅਠਾਰਾਂ ਸੌ ਤਰਾਨਵੇਂ ਈਸਵੀ ਕਈ ਅਕਤੂਬਰ ਸੀ ਪਿਆ ਜਿੰਦਾਂ ਦਾ।
ਪਿਆ ਜਿੰਦਾਂ ਦਾ ਲਾਡਲਾ ਸੀ ਤੇ
ਉਹ ਕੀਤਾ ਬਰਬਾਦ ਸਮੇਂ ਨੇ ਟੀਵੀ ਰੋਗ ਤੇ।
ਟੀਵੀ ਰੋਗ ਤੇ ਦੂਸਰਾ ਲੱਗਾ।
ਤੇ ਧੁੰਦ ਵਾਂਗ ਖਾ ਗਏ ਹੱਡੀਆਂ ਦੂਰ ਵਤਨੋਂ।
ਦੂਰ ਵਤਨੋਂ ਫਰਾਸ ਦਾ ਸੀ ਹੋਕਾ।
ਤੇ ਧਰਤੀ ਬੇਗਾਨਿਆਂ ਦੀ ਵੱਡੇ ਪੁੱਤ ਦਾ।
ਵੱਡੇ ਪੁੱਤ ਦਾ ਬਿਨਾਂ ਨਾ ਬੋਲ ਕੋਈ।
ਤੇ ਆਈ ਜਦੋਂ ਮੌਤ ਸਿਰ ਤੇ ਪਾਣੀ ਕੌਡੀ ਨਾ।
ਪਾਣੀ ਕੌਡੀ ਨਾ ਕੋਲ ਸੀ ਉਸ ਦੇ।
ਉਹ ਹਾਲਤ ਕੰਗਾਲਾਂ ਵਰਗੀ ਅੱਧੀ ਸਦੀ ਜੋ।
ਸਦੀ ਜੋ ਵਤਨਾਂ ਤੋਂ ਪਾਸੇ।
ਉਹ ਕਹਿੰਦਾ ਵਿੱਚ ਰਿਹਾ ਰੁਲਦਾ ਬੜੇ ਜੱਗਾਂ।
ਬੜੇ ਜੱਗਾਂ ਵਿਚਾਰੇ ਕੀਤੇ।
ਆਲਾ ਪੰਜਾਬ ਸਦੀਆ ਗੁੱਲ ਪਰ ਕੇ। ਤੇ ਦਿਲਾਂ ਚੋਂ ਆਵਾਜ਼ ਨਿਕਲੀ ਏ ਮੇਰੇ ਕਰਮਾਂ।
ਮੇਰੇ ਕਰਮਾਂ ਗਰੀਬ ਦੇ ਸੀ ਮਾਰੇ।
ਤੈਨੂੰ ਰਾਜ ਭਾਗ ਖੁਸ਼ੀਆਂ ਛੋਟੀ ਉਮਾਰੇ।
ਛੋਟੀ ਉਮਾਰੇ ਈਸਾਈ ਕੀਤਾ ਗਈ ਨੂੰ।
ਧੋਖੇ ਨਾਲ ਗੋਰਿਆਂ ਨੇ ਮੇਰੇ ਵਸਣਾ।
ਮੇਰੇ ਵਸਣਾ ਪੰਜਾਬੀਓ ਰੀਰੋ।
ਚੁੱਕ ਮਾਫ ਕਰਿਓ ਕੀਤੇ ਜੱਗਾਂ।
ਕੀਤੇ ਜੱਟਾਂ ਬਥੇਰੇ
ਵਾਪਸ ਆਜ਼ਾਦੀ ਲੈਣ ਨੂੰ ਰੂਸ ਅਮਰੀਕਾ।
ਰੂਸ ਅਮਰੀਕਾ ਕੈਨੇਡਾ ਸਰਕਾਰਾਂ।
ਸਾਰੇ ਦੇਸ਼ ਵਿੱਚ ਘੁੰਮ ਕੇ ਪਾਈਆਂ ਚਿੱਠੀਆਂ,
ਆਈਆਂ ਚਿੱਠੀਆਂ ਪੰਜਾਬੀਓ ਤੁਹਾਨੂੰ,
ਪੈਸੇ ਦੀ ਮਗਾਵ ਲੈਣ ਨੂੰ ਓਏ ਤੀਕਣਾ।
ਅਜੇ ਕੀ ਦਿਨਾਂ ਦਿਨਾਂ ਦੇ ਤੋਂ ਖਾਲੀ।
ਗਿਆ ਮੈਂ ਸਵਾਲੀ ਆਣ ਕੇ ਮਿਲੀ ਉੱਥੋਂ ਮੈਂ,
ਉਥੋਂ ਵੀ ਗਰੀਬ ਨੂੰ ਨਾ ਕੌਡੀ।
ਤੇ ਅੱਖੇ ਦੀਆਂ ਸਭੇ ਤੇਰੀਆਂ ਮੁੱਖੋਂ ਆਖੀਆਂ,
ਆਖੀਆ ਆਖਰੀ ਵੇਲੇ।
ਤੇ ਮੇਰੇ ਜਿਹਾ ਕੋਈ ਵੀ ਜਨਾਮੇ ਕੰਗਾਲ ਮੈਂ। ਆਖਰੀ ਸਮਾਂ ਜੋ ਬੀਤੀਆਂ ਜਿੰਦਾ ਵੇ।
ਪੰਜਾਬ ਵਾਸਤੇ ਤੜਫਦਾ ਤੜਫਦਾ ਮਹਾਰਾਜਾ ਦਲੀਪ ਸਿੰਘ ਫਰਾਂਸ ਵਿੱਚ ਆਪਣੇ ਪ੍ਰਾਣ ਤਿਆਗ ਦਿੰਦਾ ਹੈ। ਉੱਥੇ ਵੀ ਇੱਕ ਸੇਲ ਲੱਗੀ ਹੈ ਜਿਹੜੀ ਮਹਾਰਾਜਾ ਦਲੀਪ ਸਿੰਘ ਦੀ ਯਾਦ ਸੰਭਾਲੀ ਬੈਠੀ ਹੈ। ਇਹਦੇ ਪੁੱਤ ਨੇ ਫਿਰ ਇਹਦਾ ਸਰੀਰ ਇੱਥੋਂ ਚੁੱਕਿਆ ਤੇ ਇੰਗਲੈਂਡ ਲੈ ਗਿਆ। ਉੱਥੇ ਇੱਕ ਕਬਰਸਤਾਨ ਵਿੱਚ ਮਹਾਰਾਜਾ ਦਲੀਪ ਸਿੰਘ ਨੂੰ ਦਫਨਾਇਆ ਗਿਆ। ਇਹਨੇ ਅੰਮ੍ਰਿਤ ਪਾਨ ਕਰ ਲਿਆ ਸੀ, ਕੇਸ ਰੱਖ ਲਏ ਸੀ, ਸਿੰਘ ਸਜ ਚੁੱਕਾ ਸੀ। ਖਾਲਸਾ ਰਾਜ ਦੇ ਆਖਰੀ ਗੁਰਸਿੱਖ ਬਾਦਸ਼ਾਹ ਦਾ ਪਵਿੱਤਰ ਸਰੀਰ ਅੱਜ ਵੀ ਇੰਗਲੈਂਡ ਦੀ ਕਬਰ ਵਿੱਚ ਮੌਜੂਦ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਅਸੀਂ ਇਹਦਾ ਸੰਸਕਾਰ ਨਹੀਂ ਕਰ ਸਕੇ। ਮਹਾਰਾਜਾ ਦਲੀਪ ਸਿੰਘ ਤੇ ਰਾਜ ਮਾਤਾ ਰਾਣੀ ਜਿੰਦ ਕੌਰਾਂ ਦਾ ਪਵਿੱਤਰ ਜੀਵਨ ਇਤਿਹਾਸ ਪੜ੍ਹਦਿਆਂ ਬਹੁਤ ਭੁੱਲਾਂ ਕਰ ਗਿਆ। ਭੁੱਲਾਂ ਸਾਧ ਸੰਗਤ ਮੇਰੀਆਂ ਨੇ, ਜੇ ਕੋਈ ਚੰਗਾ ਲੱਗੇ ਉਹਨੂੰ ਇਤਿਹਾਸ ਦਾ ਸੱਚ ਜਾਣ ਕੇ ਸਦੀਵੀਂ ਸਾਂਭ ਲੈਣਾ। ਜਿਹੜੀ ਜਿੰਦਾਂ ਦੀ ਰੀਝ ਸੀ ਕਿ ਲਾਹੌਰ ਮੇਰਾ ਸੰਸਕਾਰ ਕੀਤਾ ਜਾਏ, ਮਹਾਰਾਜਾ ਦਲੀਪ ਸਿੰਘ ਦੀ ਬੇਟੀ ਬੰਬਾ ਸੋਫੀਆ ਦਲੀਪ ਸਿੰਘ ਹੈ, ਉਹਨੇ ਫਿਰ ਆਪਦੀ ਦਾਦੀ ਦੀ ਸਮਾਧੀ ਤੋਂ ਮਿੱਟੀ ਲਿਆ ਕੇ ਨਾ ਲਾਹੌਰ ਸ਼ੇਰੇ ਪੰਜਾਬ ਦੀ ਮੜ੍ਹੀ ਦੇ ਲਾਗੇ ਦਫਨਾਈ ਤੇ ਉੱਥੇ ਯਾਦਗਾਰ ਜਿੰਦਾਂ ਦੀ ਉਸਾਰੀ ਗਈ। ਇਸ ਤਰੀਕੇ ਦੇ ਨਾਲ ਦਲੀਪ ਸਿੰਘ ਦੀ ਪੁੱਤਰੀ ਨੇ ਆਪਦੀ ਦਾਦੀ ਦੇ ਅਰਮਾਨ ਪੂਰੇ ਕੀਤੇ। ਸੋਫੀਆ ਦੇ ਇਤਿਹਾਸ ਵਿੱਚ ਇਹ ਦੇਣ ਹੈ, ਇੰਗਲੈਂਡ ਵਿੱਚ ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀ, ਇਹ ਹਥਿਆਰ ਮਹਾਰਾਜਾ ਦਲੀਪ ਸਿੰਘ ਦੀ ਪੁੱਤਰੀ ਬੰਬਾ ਸੋਫੀਆ ਨੇ ਲੈ ਕੇ ਦਿੱਤਾ ਉੱਥੋਂ ਦੇ ਲੋਕਾਂ ਨੂੰ। ਇਹ ਤਵਾਰੀਖ ਦੇ ਅੰਦਰ ਦਲੀਪ ਸਿੰਘ ਦਾ ਥਾਂ ਹੈ, ਉਹਦੀ ਔਲਾਦ ਦਾ ਥਾਂ ਹੈ। ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ, ਤੁਹਾਡਾ ਸਾਰਿਆਂ ਦਾ ਸਤਿਕਾਰ ਸਹਿਤ ਬਹੁਤ ਬਹੁਤ ਸਾਧ ਸੰਗਤ ਧੰਨਵਾਦ ਕਰਦਾ ਹਾਂ। ਜਥੇਦਾਰ ਬਾਬਾ ਬਲਕਾਰ ਸਿੰਘ ਸਾਹਿਬ ਜੀ ਸਾਡੇ ਆਦਰਯੋਗ ਵੱਡਾ ਸਨਮਾਨ ਉਹਨਾਂ ਵੱਲੋਂ ਹਾਜ਼ਰ ਹੈ। ਮਾਇਆ ਸਾਰਿਆਂ ਨੇ ਭੇਜੀ, ਵਾਹਿਗੁਰੂ ਸਾਹਿਬ ਨੂੰ ਰੰਗ ਭਾਗ ਲਾਉਣ, ਦੇਸ਼ ਵਿਦੇਸ਼ ਅੰਦਰ ਸਫਲਤਾ, ਕਾਮਯਾਬੀ, ਤਰੱਕੀ ਬਖਸ਼ਿਸ਼ ਕਰਕੇ ਨਵਾਜਣ। ਅਗਲਾ ਪ੍ਰੋਗਰਾਮ ਭਾਈ ਸਾਹਿਬ ਦੱਸਣਗੇ। ਕਵੀਸ਼ਰ ਜਥਾ ਸਟੇਜ ਤੇ ਬੈਠਾ ਹੋਇਆ ਹੈ, ਉਹਨਾਂ ਨੇ ਵੀ ਬਹੁਤ ਵੱਡਾ ਅਦਬ ਭੇਜਿਆ ਹੈ। ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਸਾਧ ਸੰਗਤ ਹੈ। ਹੁਣ ਫਤਿਹ ਦਾ ਯੋਗ ਉੱਤਰ ਦਿਓ ਸਾਰੀ ਸੰਗਤ ਹੈ, ਗੱਜ ਕੇ ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਅਮਰਜੀਤ ਸਿੰਘ ਸਭਰਾ, ਜਿਨ੍ਹਾਂ ਨੂੰ ਆਪਾਂ ਬੜੇ ਲੰਬੇ ਸਮੇਂ ਤੋਂ ਸੁਣ ਰਹੇ ਹਾਂ। ਇਹਨਾਂ ਦੇ ਪਿਤਾ ਜੀ ਸਰਦਾਰ ਜਰਨੈਲ ਸਿੰਘ ਜੀ ਸਭਰਾ, ਜਿਨ੍ਹਾਂ ਨੇ ਕਵੀਸ਼ਰੀ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਛੋਟੇ ਹੁੰਦਿਆਂ ਤੋਂ ਸੁਣ ਰਹੇ ਹਾਂ ਉਹਨਾਂ ਨੂੰ ਕਿ ਬਹੁਤ ਹੀ ਕਸ਼ਿਸ਼ ਤੇ ਬਹੁਤ ਹੀ ਮਿੱਠੀ ਆਵਾਜ਼ ਸੀ। ਅਸੀਂ ਨਿੱਕੇ ਨਿੱਕੇ ਜਿਹੇ ਹੁੰਦੇ ਸੀ ਤੇ ਭਾਜੀ ਇੱਥੇ ਰਹਿੰਦੇ ਹੁੰਦੇ ਸੀ, ਕਿਉਂਕਿ ਸਾਡੇ ਪਿੰਡ ਰਿਸ਼ਤੇਦਾਰੀ ਆ। ਆ ਮੇਜਰ ਸਿੰਘ ਗਿੱਲ ਤੇ ਭਗਵੰਤ ਸਿੰਘ, ਮੈਂ ਇਹਨਾਂ ਦੇ ਕੋਲ ਬਹਿ ਜਾਣਾ ਤੇ ਕਿਉਂਕਿ ਗਾਉਣ ਦਾ ਮੈਨੂੰ ਵੀ ਸ਼ੌਂਕ ਸੀ, ਇਹਨਾਂ ਨੇ ਮੈਨੂੰ ਫਿਰ ਦੱਸਣਾ ਵੀ ਆਏ ਨਹੀਂ ਆਏ ਗਾਈਦਾ। ਚਲੋ ਅਸੀਂ ਹੋਰ ਬੰਨੇ ਚਲੇ ਗਏ, ਇਹ ਫਿਰ ਕਵੀਸ਼ਰੀ ਚ। ਹੁਣ ਆਪਣੇ ਕੋਲ ਭਾਈ ਮਨਜੀਤ ਸਿੰਘ ਲੋਕੂ, ਉਹ ਵੀ ਕਵੀਸ਼ਰੀ ਜਥਾ ਪਹੁੰਚਿਆ ਹੋਇਆ, ਪਰ ਉਸ ਤੋਂ ਪਹਿਲਾਂ ਬੀਬੀ ਵੀਰਪਾਲ ਕੌਰ ਖਾਲਸਾ ਇੱਕ ਕਵਿਤਾ ਉਹ ਬੋਲਣਗੇ। ਬੀਬੀ ਵੀਰ ਕੌਰ ਵੀਰਪਾਲ ਕੌਰ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ। ਗੁਰੂ ਪਿਆਰੇ ਸਾਧ ਸੰਗਤ ਜੀ, ਆਪ ਬੜੇ ਭਾਗਾਂ ਵਾਲੇ ਹੋ ਜੋ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੇ ਹੋ। ਸਭ ਤੋਂ ਪਹਿਲਾਂ ਮੇਰੇ ਕਲਗੀਧਰ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਾਰਾ ਕਰੀਏ ਬੁਲੰਦ। ਸਾਡੀਆਂ ਤੇ ਤੁਹਾਡੀਆਂ ਹਾਜ਼ਰੀਆਂ ਲਵਾਈਏ ਗੁਰਾਂ ਦੇ ਚਰਨਾਂ ਦੇ ਵਿੱਚ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਹੱਥ ਜੋੜ ਕੇ ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਅਸੀਂ ਪ੍ਰਬੰਧਕ ਕਮੇਟੀ ਵੀਰਾਂ ਦੇ ਔਰ ਬਾਬਾ ਅਜੀਤ ਸਿੰਘ ਜੀ ਦੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਮੇਂ 'ਚੋਂ ਸਮਾਂ ਦੇ ਕੇ ਨਵਾਜ਼ਿਆ ਜੀ।
ਸਾਨੂੰ ਪਹਿਲਾਂ ਤਾਂ ਪੰਦਰਾਂ ਮਿੰਟ ਦਿੱਤੇ ਹੋਏ ਸੀ, ਹੁਣ ਕਹਿੰਦੇ ਸਮਾਂ ਬਹੁਤ ਸੀਮਤ ਹੈ ਜੀ, ਇੱਕੋ ਹੀ ਕਵਿਤਾ ਲਾਉਣੀ ਆ। ਅਸੀਂ ਇੱਕੋ ਕਵਿਤਾ ਲਾ ਕੇ ਤੁਹਾਡੇ ਕੋਲੋਂ ਖਿਮਾ ਦੇ ਜਾਚਕ ਹੋ ਜਾਣਾ ਹੈ। ਗਿਆਨ ਧਿਆਨ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਤੇ ਮੈਂ ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਤੇ ਜਿਨ ਕਲ ਰਾਖੀ ਮੇਰੀ। ਤੂੰ ਛੱਡ ਮਾਲਕ ਤੇ ਡੋਰਾ, ਤੂੰ ਛੱਡ ਮਾਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰੇ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰੇ ਰੱਬ ਖੋਲਦਾ ਏ। ਤੂੰ ਛੱਡ ਮਾਲਕ ਤੇ ਡੋਰਾ, ਮੈਲੇ ਦੇ ਲੇਖ ਤੇਰੇ ਉਹ ਧੋ ਵੀ ਸਕਦਾ ਏ। ਮੈਲੇ ਦੇ ਲੇਖ ਤੇਰੇ ਉਹ ਧੋ ਵੀ ਸਕਦਾ ਏ। ਉਹ ਧੋ ਵੀ ਸਕਦਾ ਏ, ਉਹ ਧੋ ਵੀ ਸਕਦਾ ਏ। ਤੇਰਾ ਚੰਗਾ ਮਾੜਾ ਉਹ, ਤੇਰਾ ਚੰਗਾ ਮਾੜਾ ਝੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰੇ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰੇ ਰੱਬ ਖੋਲਦਾ ਏ। ਤੂੰ ਛੱਡ ਮਾਲਕ ਤੇ ਡੋਰਾ।